ਲੋਕ ਗੀਤਾਂ ਦੀ ਲੜੀ ਵਿੱਚੋਂ ਇੱਕ ਬੜਾ ਸੋਹਣਾ ਲੋਕ ਗੀਤ ਤੁਹਾਡੇ ਰੂਬਰੂ।
ਚੀਰਾ ਵੀਰੇ ਨੂੰ ਦੇਨੀ ਆਂ, ਜੁਗ ਜੀਵਨ ਨੂੰ ਦੇਨੀ ਆਂ, ਕਲਗੀ ਸੁੱਟ ਗਿਆ। ਮੋੜੋ ਮੋੜੋ ਸਹੇਲੀਓ, ਮੇਰੇ ਵੀਰੇ ਦਿਓ ਬੇਲੀਓ, ਵੀਰਾ ਰੁੱਸ ਗਿਆ। ਵੀਰਾ ਪੁੱਤ ਸਰਦਾਰ ਦਾ, ਵੀਰਾ ਫੁੱਲ ਗੁਲਾਬ ਦਾ, ਬਾਗੀਂ ਖਿੜ ਰਿਹਾ। ਕੰਠਾ ਵੀਰੇ ਨੂੰ ਦੇਨੀ ਆਂ, ਜੁਗ ਜੀਵਨ ਨੂੰ ਦੇਨੀ ਆਂ, ਧਾਗਾ ਸੁੱਟ ਗਿਆ। ਮੋੜੋ ਮੋੜੋ ਸਹੇਲੀਓ, ਮੇਰੇ ਵੀਰੇ ਦਿਓ ਬੇਲੀਓ, ਵੀਰਾ ਰੁੱਸ ਗਿਆ। ਵੀਰਾ ਪੁੱਤ ਸਰਦਾਰ ਦਾ, ਵੀਰਾ ਫੁੱਲ ਗੁਲਾਬ ਦਾ, ਬਾਗੀਂ ਖਿੜ ਰਿਹਾ। ਵਰਦੀ ਵੀਰੇ ਨੂੰ ਦੇਨੀ ਆਂ, ਜੁਗ ਜੀਵਨ ਨੂੰ ਦੇਨੀ ਆਂ, ਬਟਣ ਸੁੱਟ ਗਿਆ। ਮੋੜੋ ਮੋੜੋ ਸਹੇਲੀਓ, ਮੇਰੇ ਵੀਰੇ ਦਿਓ ਬੇਲੀਓ, ਵੀਰਾ ਰੁੱਸ ਗਿਆ।
ਵੀਰਾ ਪੁੱਤ ਸਰਦਾਰ ਦਾ, ਵੀਰਾ ਫੁੱਲ ਗੁਲਾਬ ਦਾ, ਬਾਗੀਂ ਖਿੜ ਰਿਹਾ। ਜੋੜਾ ਵੀਰੇ ਨੂੰ ਦੇਨੀ ਆਂ, ਜੁਗ ਜੀਵਨ ਨੂੰ ਦੇਨੀ ਆਂ, ਤਸਮੇ ਸੁੱਟ ਗਿਆ। ਮੋੜੋ ਮੋੜੋ ਸਹੇਲਿਓ, ਮੇਰੇ ਵੀਰੇ ਦਿਓ ਬੇਲੀਓ, ਵੀਰਾ ਰੁੱਸ ਗਿਆ। ਵੀਰਾ ਪੁੱਤ ਸਰਦਾਰ ਦਾ, ਵੀਰਾ ਫੁੱਲ ਗੁਲਾਬ ਦਾ, ਬਾਗੀਂ ਖਿੜ ਰਿਹਾ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ ਜੋ ਅਸੀਂ ਦੋਵਾਂ ਭੈਣਾਂ ਨੇ ਰਲ ਕੇ ਤੁਹਾਡੇ ਸਨਮੁਖ ਕੀਤਾ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਲੋਕ ਗੀਤ ਚੰਗਾ ਲੱਗੇਗਾ। ਜੇਕਰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਇਸ ਚੈਨਲ ਨੂੰ, ਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਇਹਨਾਂ ਲੋਕ ਗੀਤਾਂ ਨੂੰ ਜ਼ਰੂਰ ਸਾਂਝੇ ਕਰਿਆ ਕਰੋ, ਆਪਣੇ ਬੱਚਿਆਂ ਨੂੰ ਸਿਖਾਇਆ ਕਰੋ, ਤਾਂ ਜੋ ਇਹ ਆਉਣ ਵਾਲੀਆਂ ਪੀੜ੍ਹੀਆਂ ਤੱਕ ਬਹੁਤ ਸੌਖੀ ਤਰ੍ਹਾਂ ਸਫ਼ਰ ਕਰਨ। ਤੇ ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।